ਉਹੀ ਘਰ ਕਿੱਡਾ ਖੁੱਲ੍ਹਾ ਲੱਗੀ ਜਾਂਦਾ। ਹਜੇ ਅੱਧਾ ਸਮਾਨ ਰਹਿੰਦਾ ਸਿੱਟਣ ਵਾਲਾ। ਵਿਰਾਜ ਨੂੰ ਪਤਾ ਹੀ ਨਹੀਂ ਸੁੱਤੇ ਸੁੱਤੇ ਵਿਰਾਜ ਦੇ ਕਿੰਨਾ ਕੁਛ ਚੇਂਜ ਹੋ ਗਿਆ। ਹਲੇ ਤਾਂ ਹੋਰ ਹੋਣਾ ਏ। ਵਿਰਾਜ ਸਿੰਘ, ਵਿਰਾਜ ਤੋਂ ਡਰਦਿਆਂ ਨੇ ਸਾਰਾ ਕੁਝ ਚੇਂਜ ਕੀਤਾ ਕਿ ਬੱਚਾ ਹਨਾ ਸੱਟ ਸੁੱਟ ਨਾ ਖਾ ਲੇ, ਡਿੱਗ ਨਾ ਪਵੇ। ਇਹ ਇੱਥੇ ਮਸ਼ੀਨ ਤੇ ਚੜਦਾ, ਹੁਣ ਮਸ਼ੀਨ ਵੀ ਚੇਂਜ ਕਰਾਂਗੇ। ਪਹਿਲਾਂ ਇੱਧਰ ਵਿਰਾਜ ਦਾ ਪਿੰਗਾ ਉਹ ਵਧਾਇਆ, ਪਿੰਗਾ ਸਿੱਟਿਆ ਪਹਿਲਾਂ ਵਿਰਾਜ ਦਾ, ਤੇ ਉਹ ਥਾਂ ਖਾਲੀ ਹੋਇਆ। ਹੁਣ ਟੇਬਲ ਇੱਧਰ ਕੰਧ ਨਾਲ ਲਾ ਦਈਦਾ ਵਾ ਇੱਦਾਂ, ਜਦੋਂ ਖਾਣਾ ਖਾਣਾ ਉਦੋਂ ਮੂਹਰੇ ਅੱਗੇ ਕਰ ਲਈਦਾ ਟੇਬਲ ਸੋਫੇ ਤੇ। ਤੇ ਇੱਧਰ ਹੁਣ ਗੱਡੀ ਟੇਬਲ ਤੇ ਰੱਖੀ ਵਿਰਾਜ ਨੇ, ਉਧਰ ਵੇਖੋ ਟੇਬਲ ਤੇ ਸਾਰਾ ਕੁਛ ਰੱਖਿਆ ਹੋਇਆ। ਟਾਈਮ ਹੋ ਗਿਆ ਪੌਣੇ ਬਾਰਾਂ। ਹਾਲੇ ਤੇ ਘਰ ਭਰਿਆ ਪਿਆ ਖਲਾਰੇ ਨਾਲ। ਫਿਰ ਸਾਰੀ ਸੈਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ। ਹੁਣ ਉਹੀ ਘਰ ਕਿੰਨਾ ਵੱਡਾ ਲੱਗੀ ਜਾਂਦਾ। ਵਿਰਾਜ ਸਿੰਘ ਤੇ ਨਾਲੇ ਸਾਨੂੰ ਐਂ ਸੀਗਾ ਕਿ ਚਲੋ ਵਿਰਾਜ ਦੇ ਖੇਡਣ ਵਾਸਤੇ ਥੋੜਾ ਜਿਹਾ ਥਾਂ ਖੁੱਲਾ ਹੋਰ ਹੋ ਜੇ, ਵੀ ਜਿਹੜਾ ਵਾਧੂ ਘਾਟੂ ਸਮਾਨ ਜਾਂ ਚੇਂਜ ਕਰ ਦਈਏ, ਸੁੱਟ ਸਟਾ ਦਈਏ। ਤੇ ਇੱਥੇ ਸਾਰੀ ਚੀਜ਼ ਆਪ ਨੂੰ ਸੁੱਟਣੀ ਪੈਂਦੀ ਹੈ। ਵੇਖੋ ਪੈ ਗਿਆ ਆਰਾਮ ਨਾਲ ਥੱਲੇ ਪਿਆ ਤਾਂ ਏ ਸਾਹਿਬ। ਤੇ ਇੰਡੀਆ ਤਾਂ ਆਪਣੇ ਇੰਨੀ ਲੱਕੜ ਹਨਾ ਬਾਲਣ ਦੇ ਕੰਮ ਆ ਜਾਂਦੀ ਆ ਚੁੱਲ੍ਹੇ ਦੇ ਵਿੱਚ, ਤੇ ਇੱਥੇ ਤੇ ਇਦਾਂ ਹੀ ਸਾਰੀ ਸਿੱਟਣੀ ਪੈਂਦੀ। ਉਹ ਤੁਹਾਡੀ ਭਲੀ ਹੋ ਜੇ।
個靚仔啊！
啊，我幫我我幫你拍。
啊好啊。
唔好做到咁嘅樣啊你！
咩我食我食得啦，係咪啊？
哦，thank you，誒OK。
喂，五塊薄餅即係兩碗兩碗飯㗎喎。
唔止啊。
嗰啲嗰啲嗰啲卡兩碗飯喎。
咩咩咩？
碳水啊！
哦，食啦食啦。
喂，呢個咪薯仔啊？
唔係唔係唔係唔係唔係薯仔。
ਤੇ ਮਨਪ੍ਰੀਤ ਦੇ ਦੋਸਤ ਨਾਲੇ ਚੀਨੇ ਨਾਲੇ ਮਿਸਤਰੀ ਆ, ਬਾਰੀ ਲਾਈ, ਸਾਰਾ ਕੁਝ ਚੇਂਜ ਹੋ ਗਿਆ।
你唔想食嘅咩？
我飽㗎啦，係差唔多㗎啦，我係。
咁快飽？
ਕਹਿੰਦੇ ਰੱਜ ਗਏ ਅਸੀਂ ਤੁਹਾਡਾ ਖਾਣਾ ਖਾ ਕੇ।
啊。
ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਜੋ ਕਿ ਆਪਾਂ ਸਾਰਾ ਸਮਾਨ ਚੇਂਜ ਕੀਤਾ, ਸੈਟਿੰਗ ਕੀਤੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਜ਼ਿਆਦਾ ਮਤਲਬ ਘਰ ਖੁੱਲ੍ਹਾ ਲੱਗ ਰਿਹਾ, ਬਹੁਤ ਸੋਹਣਾ। ਟਾਈਮ ਪੀਸ ਇੱਧਰ ਆ ਗਿਆ, ਫੋਟੋ ਉੱਧਰ ਚਲ ਗਈਆਂ, ਇੱਧਰ ਚਾਰ ਫੋਟੋ ਹੋ ਗਈਆਂ ਤੇ ਬੜਾ ਵਧੀਆ ਖੁੱਲ੍ਹਾ। ਵਿਰਾਜ ਦੇ ਖੇਡਣ ਨੂੰ ਵੀ ਹੁਣ ਵਧੀਆ ਬਣ ਗਿਆ। ਇੱਧਰ ਸਾਰਾ ਸੋਫਾ ਆ ਗਿਆ। ਸੀਨੇ ਖਾਣਾ ਖਾ ਕੇ ਗਏ, ਨਾਲੇ ਮਨਪ੍ਰੀਤ ਦੇ ਦੋਸਤ ਆ, ਨਾਲੇ ਮਿਸਤਰੀ ਆ। ਆਪਾਂ ਉਹਨਾਂ ਤੋਂ ਹੀ ਕੰਮ ਕਰਾਉਂਦੇ ਆ ਹਮੇਸ਼ਾ, ਚੀਨਿਆਂ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੈਨਾ ਦੀ ਵੀਡੀਓ ਪਾਈ ਆ, ਜਿੰਨਾ ਭੈਣਾਂ ਭਰਾਵਾਂ ਨੇ ਨਹੀਂ ਦੇਖੀ ਉਹ ਜ਼ਰੂਰ ਦੇਖ ਲੈਣ, ਤੇ ਜਿਹੜੇ ਨਵੇਂ ਆ ਚੈਨਲ ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਜੀ, ਆਉਂਦੇ ਵਸਦੇ ਰਹੋ। ਤੇ ਅੱਜ ਆਪਾਂ ਬਣਾ ਰਹੇ ਆ ਭਿੰਡੀਆਂ ਭਿੰਡੀਆਂ ਤੇ ਸਾਡੇ ਬੱਦਲ ਬਹੁਤ ਜ਼ਿਆਦਾ ਗੱਜੀ ਲਿਸ਼ਕੀ ਜਾਂਦਾ, ਦੇਖੋ ਕਾਲਾ ਸ਼ਾਹ ਹੋਇਆ ਪਿਆ। ਸਵੇਰੇ ਇੱਕ ਵਾਰੀ ਤਾਂ ਪੈ ਹਟਿਆ ਤੇ ਹੁਣ ਫੇਰ ਤਿਆਰ ਹੀ ਆ, ਬਸ ਗੱਜੀ ਜਾਂਦਾ। ਮੌਸਮ ਠੰਡਾ ਹੋ ਗਿਆ, ਬਹੁਤ ਜ਼ਿਆਦਾ ਗਰਮੀ ਸੀ ਤੇ ਠੰਡਾ ਹੋ ਗਿਆ ਮੌਸਮ। ਭਿੰਡੀਆਂ ਬੜੀਆਂ ਸੋਹਣੀਆਂ। ਗਰਮੀ ਦੀਆਂ ਸਬਜ਼ੀਆਂ ਗਰਮੀ 'ਚ ਹੀ ਸਵਾਦ ਲੱਗਦੀਆਂ। ਅੱਜ ਆਪਾਂ ਬਣਾਵਾਂਗੇ ਇੱਕ ਹੋਰ ਰੈਸਪੀ, ਉਹ ਵੀ ਜ਼ਰੂਰ ਦੇਖਿਓ ਸਾਰੇ, ਸਾਰੀ ਵੀਡੀਓ, ਪੂਰੀ ਵੀਡੀਓ ਦੇਖਿਆ ਕਰੋ। ਲਾ ਦਿੰਦੇ ਸਾਰੇ। ਬੱਚੇ ਪਿਆਜ਼ ਘੱਟ ਖਾ ਕੇ ਖੁਸ਼। ਉਹ ਨਿੱਕੇ ਵਾਲਾ ਤਾਂ ਕਹੂਗਾ ਪਿਆਜ਼ ਨਾ ਪਾਇਓ, ਭਿੰਡੀਆਂ ਹੀ ਬਣਾਇਓ ਕੱਲੀਆਂ। ਕੱਲ੍ਹ ਮੰਗਦਾ ਸੀਗਾ ਤੇ ਮੈਂ ਕਿਹਾ ਚੱਲ ਹੁਣ ਕੱਲ੍ਹ ਨੂੰ ਬਣਾਵਾਂਗੇ। ਸਬਜ਼ੀ ਬਣ ਕੇ ਤਿਆਰ ਹੋ ਗਈ ਭਿੰਡੀਆਂ ਦੀ, ਬਹੁਤ ਸੋਹਣਾ ਕਲਰ ਆਇਆ। ਤੇ ਇੱਧਰ ਆਪਾਂ ਰੱਖਿਆ ਪਾਣੀ, ਇਹਦੀ ਆਪਾਂ ਧਰਦੇ ਹਾਂ ਚਾਹਣੀ, ਪਾਣੀ ਤੇ ਚਾਹਣੀ। ਦੂਜੇ ਪਾਸੇ ਆਪਾਂ ਕਰ ਦਿੰਦੇ ਹਾਂ ਸਬਜ਼ੀ, ਇਹ ਬਣੀ ਹੋਈ ਆ, ਬਸ ਢੱਕਣੀ ਆ। ਇੱਧਰ ਆਪਾਂ ਲੈ ਲਏ ਹਰੀਆਂ ਇਲਾਇਚੀਆਂ ਦੇ ਬੀਜ, ਨਾਲ ਹੀ ਇਹ ਆਪਾਂ ਪੱਤੇ ਲੈ ਲਏ। ਪਾਣੀ ਗਰਮ ਹੋ ਗਿਆ, ਖੰਡ ਪਾ ਦਿੰਦੇ ਹਾਂ। ਤੇ ਇੱਕ ਇੱਥੇ ਤੁਹਾਡੇ ਨਾਲ ਮੈਂ ਗੱਲ ਹੋਰ ਹੱਡ ਬੀਤੀ ਸ਼ੇਅਰ ਕਰਦੀ ਹਾਂ। ਅਸੀਂ ਇੰਡੀਅਨ ਦੁਕਾਨ ਤੋਂ ਨਿੰਬੂ ਲੈ ਕੇ ਆਂਦੇ ਤੇ ਇੰਡੀਆ ਦੇ ਨਿੰਬੂ ਸੀ ਉਹ। ਆਪਾਂ ਤਾਂ ਹੈ ਨਾ ਆਪਦੇ ਇੰਡੀਆ ਦੀ ਚੀਜ਼ ਕਰਕੇ ਲੈ ਕੇ ਆਉਂਦੇ ਹਾਂ। ਤੇ ਭਾਈ ਅਸੀਂ ਪਾਣੀ ਬਣਾ ਕੇ ਪੀਤਾ ਨਿੰਬੂ ਪਾਣੀ, ਤੇ ਉਹ ਤਾਂ ਇੰਨਾ ਕੌੜਾ ਜ਼ਹਿਰ, ਜਿਹਨੇ ਜਿਹਨੇ ਵੀ ਪੀਤਾ ਸਾਰੇ ਬਿਮਾਰ ਹੋਏ। ਜਸਪ੍ਰੀਤ ਨੂੰ ਉਲਟੀਆਂ ਲੱਗ ਗਈਆਂ ਤੇ ਵੀ ਰਾਜ ਨੂੰ ਜਿਵੇਂ ਆਪਾਂ ਬੱਚਾ ਮੰਗ ਲੈਂਦਾ ਵੀ ਮੈਨੂੰ ਵੀ ਪਿਆਓ, ਦੋ ਕੁ ਬੂੰਦਾਂ ਇੱਦਾਂ ਮੂੰਹ ਨੂੰ ਲਾਤੀਆਂ, ਲਓ ਉਹਦੇ ਨਾਲ ਹੀ ਵੀ ਰਾਜ ਨੂੰ ਪਤਾ ਨਹੀਂ ਇਹੋ ਜਿਹਾ ਕੀ ਨਿੰਬੂਆਂ 'ਚ ਜ਼ਹਿਰ ਸੀਗਾ। ਤੇ ਛੋਟੇ ਬੇਟੇ ਨੇ ਪੀਤਾ, ਉਹਨੂੰ ਲੂਜ ਮੋਸ਼ਨ ਲੱਗ ਗਏ। ਤੇ ਮੈਨੂੰ ਉਲਟੀਆਂ ਨਹੀਂ ਲੱਗੀਆਂ, ਮੈਨੂੰ ਵੀ ਲੂਜ ਮੋਸ਼ਨ ਲੱਗੀ। ਤੇ ਪਤਾ ਨਹੀਂ ਕੀ ਚੀਜ਼ਾਂ ਲਾ ਕੇ ਮਤਲਬ ਕੀ ਉਹਨਾਂ ਨੇ ਪਤਾ ਨਹੀਂ ਵੀ ਕਿੱਦਾਂ ਹਨਾ ਨਿੰਬੂਆਂ ਨੂੰ ਕੀ ਦਵਾਈ ਲਾਈ ਸੀ ਜਾਂ ਕੀ ਸੀਗਾ, ਕਿਉਂ ਇੱਦਾਂ ਹੋਇਆ। ਅੱਗੇ ਵੀ ਲਿਆਈਦੇ ਆ, ਪਹਿਲੀ ਵਾਰ ਵੈਸੇ ਐਵੇਂ ਦਾ ਚਾਂਸ ਹੋਇਆ ਤੇ ਸਾਰੇ ਬਿਮਾਰ ਹੋਏ। ਮੈਨੂੰ ਤਾਂ ਇੰਨਾ ਜ਼ਿਆਦਾ ਘਬਰਾ ਪਈ ਗਿਆ, ਬਹੁਤ ਜ਼ਿਆਦਾ, ਤੇ ਲੂਜ ਮੋਸ਼ਨ ਲੱਗੇ। ਤੇ ਅਸੀਂ ਸੋਚਦੇ ਵੀ ਚਲੋ ਬੱਚੇ ਦਾ ਹਨਾ ਜ਼ਿਆਦਾ ਹੁੰਦਾ ਏ, ਸ਼ੁਕਰ ਆ ਉਹਨੂੰ ਉਲਟੀ ਆ ਗਈ ਬੱਚੇ ਨੂੰ, ਤੇ ਨਹੀਂ ਤਾਂ ਕਿੰਨਾ ਔਖਾ ਹੋ ਜਾਂਦਾ, ਵੀ ਦੱਸ ਵੀ ਨਹੀਂ ਸਕਦਾ ਬੱਚਾ। ਤੇ ਆਪਾਂ ਤਾਂ ਆਪਦੇ ਇੰਡੀਆ ਦੀ ਚੀਜ਼ ਕਰਕੇ ਚਾਅ ਨਾਲ ਲੈ ਕੇ ਆਉਂਦੇ ਆ, ਤੇ ਪਰ ਪਤਾ ਨਹੀਂ ਕੀ ਕੀ ਮਿਲਾਵਟ ਆਉਂਦੀ ਆ। ਹੁਣ ਜਿਹੜਾ ਅਮੂਲ ਘਿਓ ਆ, ਉਹਦੇ ਵਿੱਚ ਦੇਖੋ ਤੁਸੀਂ ਕਿੰਨੀ ਮਿਲਾਵਟ ਆ ਰਹੀ ਆ। ਤੇ ਕੋਈ ਵੀ ਨਹੀਂ ਚੀਜ਼ ਫਰੈਸ਼, ਸ਼ੁੱਧ ਕੋਈ ਵੀ ਚੀਜ਼ ਨਹੀਂ ਗੀ। ਤੇ ਬਹੁਤ ਹੀ ਧਿਆਨ ਦੇ ਨਾਲ ਕੋਈ ਵੀ ਚੀਜ਼ ਖਾਣੀ ਪੀਣੀ ਹੋਵੇ। ਜਸਪ੍ਰੀਤ ਨੇ ਤਾਂ ਤਿੰਨ ਚਾਰ ਵਾਰੀ ਮਤਲਬ ਉਲਟੀ ਕੀਤੀ, ਇੰਨਾ ਬੁਰਾ ਹਾਲ ਹੋਇਆ। ਚਾਣੀ ਇੱਧਰ ਆਪਾਂ ਰੱਖਤੀ, ਇਲਾਇਚੀਆਂ ਪਾਤੀਆਂ ਵਿੱਚੇ, ਪੱਤੇ ਪਾਤੇ, ਤੇ ਇੱਧਰ ਆਪਾਂ ਲੱਗੇ ਆ ਬਣਾਉਣ ਗੁਲਾਬ ਜਾਮਣਾ। ਆਪਾਂ ਲੈ ਲਏ ਚਾਰ ਪੈਕਟ, ਤੇ ਸਾਡੇ ਬੱਚੇ ਇੰਡੀਆ ਤੋਂ ਵੀ ਆਏ ਹੋਏ ਆ, ਕੈਨੇਡਾ ਤੋਂ ਵੀ ਆਇਆ ਹੋਇਆ ਬੇਟਾ, ਤੇ ਸਾਡੀ ਫੈਮਿਲੀ ਸਾਰੀ। ਹੁਣ ਆ ਰਹੀ ਆ ਰੱਖੜੀ, ਰੱਖੜੀ ਤੇ ਸਾਰੀ ਫੈਮਿਲੀ ਇਕੱਠੀ ਹੋਊਗੀ, ਤਿੰਨੋਂ ਘਰ ਅਸੀਂ ਇਕੱਠੇ ਹੋਵਾਂਗੇ, ਤੇ ਉਸ ਖੁਸ਼ੀ ਦੇ ਵਿੱਚ ਆਪਾਂ ਬਣਾ ਰਹੇ ਆ ਖਾਣੇ ਦਾਣੇ। ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਆ, ਸਾਡੀ ਫੈਮਿਲੀ ਸੁੱਖ ਨਾਲ ਵੱਡੀ ਆ, ਤੇ ਫਿਰ ਅਸੀਂ ਜਦੋਂ ਵੀ ਇਕੱਠੇ ਹੁੰਨੇ ਆ, ਸਾਰੇ ਘਰ 'ਚ ਇੱਕੇ ਵਾਰੀ ਇਕੱਠੇ ਹੁੰਨੇ ਆ, ਜਿਹੜੇ ਘਰੇ ਵੀ ਹੋਈਏ ਸਾਰੇ ਇਕੱਠੇ ਹੁੰਨੇ ਆ। ਖੁੱਲੀਆਂ ਡੁੱਲੀਆਂ ਆਪਾਂ ਬਣਾਵਾਂਗੇ ਗੁਲਾਬ ਜਾਮਣਾ। ਤੇ ਇਹ ਤਿੰਨ ਪੈਕਟ ਸੇਮ, ਇਹ ਇੱਕ ਅਲੱਗ ਦਾ ਪਿਆ ਸੀ, ਇਹ ਵੀ ਮੈਂ ਕਿਹਾ ਵਿੱਚ ਪਾ ਲੈਂਦੇ ਆ। ਇਦਾਂ ਦਾ ਪਾਊਡਰ ਨਿਕਲਦਾ ਇਹਨਾਂ ਦੇ ਵਿੱਚੋਂ, ਤੇ ਸਾਰਾ ਕੁਝ ਇਹਦੇ ਵਿੱਚ ਮਿਕਸ ਹੁੰਦਾ ਆਹ ਵਾਲਿਆਂ 'ਚ, ਤੇ ਸਾਰਾ ਕੁਝ ਇਹਨਾਂ ਦੇ ਵਿੱਚ ਮਿਕਸ ਹੁੰਦਾ। ਬਸ ਆਪਾਂ ਇਹਨੂੰ ਗੁੰਨ ਹੀ ਲੈਣਾ ਵਾ, ਤੇ ਕੋਈ ਪਾਣੀ ਨਾਲ ਗੁੰਨਦਾ, ਕੋਈ ਦੁੱਧ ਨਾਲ, ਤੇ ਮੈਂ ਤੇ ਵੈਸੇ ਇਹਨੂੰ ਦੁੱਧ ਨਾਲ ਗੁੰਨਦੀ ਹੁੰਦੀ ਆ, ਪਾਣੀ ਨਾਲ ਨਹੀਂ ਗੁੰਨਦੀ, ਦੁੱਧ ਨਾਲ ਗੁੰਨੀ ਦਾ। ਤੇ ਇਧਰ ਆਪਣੀ ਚਾਣੀ ਬਣ ਰਹੀ ਆ, ਉਨੀ ਦੇਰ ਆਪਾਂ ਆਟਾ ਤਿਆਰ ਕਰ ਲੈਂਦੇ ਆ। ਜੇ ਇਹਨੂੰ ਆਪਾਂ ਦੁੱਧ ਨਾਲ ਗੁੰਨਦੇ ਆ ਤਾਂ ਨਾਰਮਲ ਦੁੱਧ ਨਾਲ ਗੁੰਨਣਾ, ਗਰਮ ਦੁੱਧ ਨਾਲ ਨਹੀਂ ਗੁੰਨਣਾ। ਤੇ ਬਾਕੀ ਕਈ ਤੇ ਪਾਣੀ ਨਾਲ ਵੀ ਗੁੰਨ ਲੈਂਦੇ, ਪਰ ਆਪਾਂ ਦੁੱਧ ਨਾਲ ਗੁੰਨਾਂਗੇ। ਤੇ ਤੁਹਾਡੀ ਭਲੀ ਹੋ ਜੇ, ਫੋਨ ਡਿੱਗ ਗਿਆ। ਤੇ ਪਹਿਲਾਂ ਆਪਾਂ ਇਹਨੂੰ ਸਾਰੇ ਨੂੰ ਰਲਾ ਲੈਂਦੇ ਆ। ਜਿੰਨੀ ਦੇਰ ਚਾਣੀ ਬਣਦੀ, ਉਨੇ ਚਿਰ 'ਚ ਆਪਣਾ ਇਹ ਆਟਾ ਤਿਆਰ ਹੋ ਜਾਊਗਾ। ਆਪਾਂ ਥੋੜਾ ਥੋੜਾ ਦੁੱਧ ਪਾ ਕੇ ਆਟਾ ਗੁੰਨਣਾ, ਦੇਖੋ। ਤੇ ਗੰਢ ਵਗੈਰਾ ਇਹਦੀ ਸਾਰੀ ਆਪਾਂ ਖੋਰ ਲਈ ਸੀ, ਥੋੜਾ ਥੋੜਾ ਆਟਾ ਦੁੱਧ ਪਾ ਕੇ। ਲਓ ਜੀ, ਆਟਾ ਗੁੰਨ ਕੇ ਆਪਾਂ ਤਿਆਰ ਕਰ ਲਿਆ, ਤੇ ਇਹਨੂੰ ਆਪਾਂ ਹੁਣ ਪੰਜ ਸੱਤ ਮਿੰਟ ਵਾਸਤੇ ਰੱਖਦੇ ਹਾਂ। ਤੇ ਤਾਂ ਰੱਖਣਾ ਵਾ ਰੈਸਟ ਵਾਸਤੇ, ਜਦੋਂ ਆਪਾਂ ਗੋਲੀਆਂ ਵੱਟਦੇ ਆ ਹਨਾ, ਤਾਂ ਤੇੜ ਨਾ ਪਵੇ, ਇਸ ਕਰਕੇ। ਲਓ ਜੀ, ਗੁਲਾਬ ਜਾਮਣ ਆਪਾਂ ਵੱਟ ਕੇ ਦਿਖਾ ਰਹੇ ਹਾਂ ਤੁਹਾਨੂੰ, ਤੇ ਬਾਕੀ ਆਪਾਂ ਇਸੇ ਤਰੀਕੇ ਦੇ ਨਾਲ ਸਾਰੀਆਂ ਵੱਟ ਲਾਂਗੇ। ਬਿਲਕੁਲ ਵੀ ਕੋਈ ਵੀ ਤੇੜ ਨਹੀਂ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਹੁਣ ਸਾਰੀਆਂ ਨੂੰ ਵੱਟ ਕੇ ਰੱਖ ਲੈਂਦੇ ਹਾਂ, ਤੇ ਫਿਰ ਬਾਅਦ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਉਧਰੋਂ ਵੀ ਰਾਜ ਦਾ ਲਾਹਾ ਲੈ ਰਹੇ ਹਾਂ, ਸੁੱਤਾ ਪਿਆ ਵੀ ਰਾਜ, ਫਟਾਫਟ ਕਰ ਲਈਏ ਕੰਮ।
ਸਾਰੀਆਂ ਗੁਲਾਬ ਜਾਮਣਾਂ ਆਪਾਂ ਵੱਟ ਕੇ ਤਿਆਰ ਕਰ ਲਈਆਂ, ਬਹੁਤ ਸੋਹਣੀਆਂ ਬਣੀਆਂ। ਤੇ ਹੁਣ ਇਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ ਆ ਤੇ ਫਰਾਈ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਅਦ ਚ।